ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਚੱਲ ਰਹੀ ਵਿਚਾਰ ਲੜੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸਾਧ ਸੰਗਤ, ਮਨੁੱਖ ਦੇ ਮਨ ਦਾ ਜੋ ਵਿਸ਼ਾਦ ਹੈ, ਦੁਖਾਂਤ ਹੈ, ਮਨੁੱਖ ਦੇ ਜਿਹੜੇ ਕਸ਼ਟ ਹਨ, ਉਹਨਾਂ ਦੇ ਇਲਾਜ ਵਾਸਤੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਖਮਨੀ ਦੀ ਰਚਨਾ ਕੀਤੀ ਹੈ ਤਾਂ ਕਿ ਮਨੁੱਖ ਨੂੰ ਸੁੱਖ ਮਿਲ ਸਕੇ, ਮਨ ਦਾ ਵਿਸਰਾਮ ਮਿਲ ਸਕੇ। ਸਤਿਗੁਰੂ ਜੀ ਦੇ ਅੱਗੇ ਸੇਵਕ ਨੇ, ਸਾਧਕ ਨੇ ਇਹ ਪ੍ਰਸ਼ਨ ਕੀਤਾ ਸੀ ਕਿ ਸਤਿਗੁਰੂ ਜੀ, ਤੁਸੀਂ ਕਹਿੰਦੇ ਹੋ ਮੇਰੇ ਦੁੱਖਾਂ ਦਾ ਇਲਾਜ ਨਾਮ ਹੈ, ਮੈਨੂੰ ਸਮਝਾਓ ਕਿ ਨਾਮ ਕੀ ਹੈ। ਸਤਿਗੁਰੂ ਜੀ, ਤੁਸੀਂ ਨਾਮ ਸਮਝਾ ਦਿੱਤਾ ਹੈ ਕਿ ਨਾਮ ਕੀ ਹੈ। ਨਾਮ ਉਸ ਪ੍ਰਭੂ ਦੀ ਬੇਅੰਤ ਸ਼ਕਤੀ ਦਾ ਨਾਮ ਹੈ, ਅਨੰਤ ਸ਼ਕਤੀ ਦਾ ਨਾਮ ਹੈ। ਸਤਿਗੁਰੂ ਜੀ, ਉਸ ਨਾਮ ਨੂੰ ਕਿਵੇਂ ਪ੍ਰਾਪਤ ਕਰੀਏ? ਸੁਖਮਨੀ ਤੋਂ ਉੱਤਰ ਮਿਲਿਆ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਤਿਗੁਰੂ ਜੀ, ਇਹ ਨਾਮ ਸਿਮਰਨ ਕਿੱਥੋਂ ਮਿਲੇਗਾ? ਨਾਮ ਸਿਮਰਨ ਮਿਲੇਗਾ ਸਤਿਗੁਰੂ ਦੇ ਕੋਲੋਂ, ਸਤਿਗੁਰੂ ਦੇ ਦਰਬਾਰ ਵਿੱਚ ਆ ਕੇ। ਸਤਿਗੁਰੂ ਤੈਨੂੰ ਮਨ ਦਾ ਵਿਸਰਾਮ ਦੇਣਗੇ, ਸਤਿਗੁਰੂ ਤੇਰੇ ਬੰਧਨ ਕੱਟਣਗੇ। ਸਤਿਗੁਰ ਸਿੱਖ ਕੇ ਬੰਧਨ ਕਾਟੇ। ਹੁਣ ਸਤਿਗੁਰੂ ਜੀ, ਮੇਰਾ ਅਗਲਾ ਪ੍ਰਸ਼ਨ ਹੈ, ਤੁਸੀਂ ਸੁਖਮਨੀ ਵਿੱਚ ਹੁਕਮ ਕੀਤਾ ਹੈ ਕਿ ਭਾਈ ਸਿਮਰ, ਸਿਮਰਨ ਦੇ ਨਾਲ ਸੁਖ ਮਿਲੇਗਾ। ਮੈਨੂੰ ਸਿਮਰਨ ਦੀ ਜਾਚ ਨਹੀਂ ਆਉਂਦੀ, ਮੈਂ ਸਿਮਰਨ ਕਿਵੇਂ ਕਰਾਂ? ਮੈਂ ਸਤਿਨਾਮ ਵਾਹਿਗੁਰੂ ਕਰਦਾ ਹਾਂ, ਮੈਂ ਇਕਾਂਤ ਵਿੱਚ ਵੀ ਬੈਠਦਾ ਹਾਂ। ਸਤਿਗੁਰੂ ਜੀ, ਮੈਨੂੰ ਪਤਾ ਨਹੀਂ ਕਿ ਸਿਮਰਨ ਕਿਸ ਤਰ੍ਹਾਂ ਕਰਨਾ ਹੈ। ਸਤਿਗੁਰੂ ਸੁਖਮਨੀ ਵਿੱਚ ਫਰਮਾਉਂਦੇ ਹਨ, ਸਾਸ ਸਾਸ ਸਿਮਰੋ ਗੋਬਿੰਦ। ਸਤਿਗੁਰੂ ਜੀ, ਤੁਸੀਂ ਕਹਿੰਦੇ ਹੋ ਕਿ ਸਵਾਸ ਸਵਾਸ ਸਿਮਰਨ ਕਰਾਂ, ਸਵਾਸ ਸਵਾਸ ਸਿਮਰਨ ਕਿਸ ਤਰ੍ਹਾਂ ਹੁੰਦਾ ਹੈ, ਮੈਨੂੰ ਸਮਝਾਓ। ਸਤਿਗੁਰੂ ਜੀ ਨੇ ਅਨੇਕਾਂ ਹੀ ਸਟੈਪ ਦੱਸੇ ਹਨ ਜਿਸ ਦੁਆਰਾ ਅਸੀਂ ਸਿਮਰਨ ਕਰਨਾ ਹੈ, ਸਵਾਸ ਨੂੰ ਸਿਮਰਨ ਦੇ ਨਾਲ ਜੋੜਨਾ ਹੈ। ਸਤਿਗੁਰੂ ਜੀ ਨੇ ਇਹ ਗੱਲ ਸਾਨੂੰ ਸੁਖਮਨੀ ਵਿੱਚ ਸਮਝਾਈ। ਉਪਦੇਸ਼ ਕਰਦੇ ਹਨ, ਨਿਰਗੁਣ ਆਰ ਇਆਣਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਬਹੀ ਨਾਲ।
ਕਿ ਭਾਈ ਪਹਿਲੀ ਗੱਲ ਤਾਂ ਇਹ ਸਮਝ ਲੈ ਕਿ ਤੂੰ ਨਿਰਗੁਣ ਹੈ, ਤੇਰੇ ਵਿੱਚ ਗੁਣ ਕੋਈ ਨਹੀਂ। ਤੂੰ ਕਿਸੇ ਹਉਮੈ ਵਿੱਚ ਨਾ ਰਹੀਂ ਕਿ ਮੇਰੇ ਵਿੱਚ ਬੜੇ ਗੁਣ ਹਨ, ਤੇਰੇ ਵਿੱਚ ਕੋਈ ਗੁਣ ਨਹੀਂ। ਤੂੰ ਅਣਜਾਣਾ ਵੀ ਹੈ, ਬੇਸਮਝ ਵੀ ਹੈ, ਨਾਦਾਨ ਵੀ ਹੈ। ਨਿਰਗੁਣ ਯਾਰ ਇਆਣਿਆ ਸੋ ਪ੍ਰਭ ਸਦਾ ਸੰਭਾਲ। ਉਸ ਪ੍ਰਭੂ ਨੂੰ ਹਰ ਵੇਲੇ ਯਾਦ ਕਰ, ਸਦਾ ਸਵਾਸ ਸਵਾਸ ਹਰ ਵੇਲੇ ਉਹਨੂੰ ਯਾਦ ਕਰ। ਅਤੇ ਇਹ ਵੀ ਯਾਦ ਰੱਖ, ਜਿਨ ਕੀਆ ਤਿਸ ਚਿਤ ਰੱਖ, ਜਿਹਨੇ ਤੈਨੂੰ ਇਸ ਸੰਸਾਰ ਵਿੱਚ ਭੇਜਿਆ ਹੈ ਉਹਨੂੰ ਚਿੱਤ ਵਿੱਚ ਰੱਖ, ਉਹਨੂੰ ਯਾਦ ਕਰ। ਨਾਨਕ ਨਿਭਹੀ ਨਾਲ, ਕਿਉਂਕਿ ਤੇਰੇ ਨਾਲ ਉਸ ਪ੍ਰਭੂ ਦੇ ਨਾਮ ਨੇ ਹੀ ਨਿਭਣਾ ਹੈ। ਇਸ ਕਰਕੇ ਨਿਰਗੁਣ ਹੋ ਕੇ, ਵਿਰਕਤ ਹੋ ਕੇ, ਨਿਮਰ ਹੋ ਕੇ ਉਸ ਪ੍ਰਭੂ ਦੇ ਨਾਮ ਨਾਲ ਜੁੜ, ਤਾਂ ਤੈਨੂੰ ਉਹ ਨਾਮ ਪ੍ਰਾਪਤ ਹੋਏਗਾ, ਤਾਂ ਤੈਨੂੰ ਸਿਮਰਨ ਦੀ ਜਾਚ ਆਏਗੀ। ਸਤਿਗੁਰੂ ਜੀ ਨੇ ਸੁਖਮਣੀ ਵਿੱਚ ਜਿਹੜਾ ਸਭ ਤੋਂ ਵੱਧ ਮਹੱਤਵਪੂਰਨ ਸਟੈਪ ਦੱਸਿਆ ਹੈ ਕਿ ਅਸੀਂ ਕਿਵੇਂ ਸਿਮਰਨ ਵੱਲ ਜਾਣਾ ਹੈ, ਕਿਸ ਤਰ੍ਹਾਂ ਨਾਮ ਨਾਲ ਜੁੜਨਾ ਹੈ, ਉਹਦੇ ਲਈ ਸ਼ਬਦ ਪ੍ਰਸਾਦ ਵਰਤਿਆ ਹੈ। ਪ੍ਰਸਾਦ ਮੈਨੇ ਕਿਰਪਾ, ਬਖਸ਼ਿਸ਼, ਮਿਹਰ। ਤੈਨੂੰ ਨਾਮ ਤੇ ਸਿਮਰਨ ਉਦੋਂ ਮਿਲਣਾ ਹੈ ਜਦੋਂ ਪ੍ਰਭੂ ਦੀ ਬਖਸ਼ਿਸ਼ ਹੋਣੀ। ਇਸ ਕਰਕੇ ਭਾਈ ਉਹਦੀ ਬਖਸ਼ਿਸ਼ ਮੰਗਿਆ ਕਰ, ਉਹਦੀ ਮਿਹਰ ਮੰਗਿਆ ਕਰ, ਪਰ ਨਾਲ ਇਹ ਵੀ ਯਾਦ ਰੱਖਿਆ ਕਰ ਕਿ ਉਸਨੇ ਤੇਰੇ ਤੇ ਪਹਿਲਾਂ ਕਿੰਨੀਆਂ ਮਿਹਰਾਂ ਕੀਤੀਆਂ ਹੋਈਆਂ ਹਨ, ਕਿੰਨੀ ਬਖਸ਼ਿਸ਼ ਕੀਤੀ ਹੋਈ ਹੈ। ਕਿਉਂਕਿ ਤੂੰ ਕਰਦਾ ਕੀ ਹੈ? ਤੂੰ ਕਰਦਾ ਇਹ ਹੈ ਕਿ ਜੋ ਕੁਝ ਤੈਨੂੰ ਮਿਲਿਆ ਹੈ ਉਸ ਨੂੰ ਭੁੱਲ ਜਾਂਦਾ ਹੈ, ਉਸ ਨੂੰ ਤੂੰ ਆਪਣਾ ਸਮਝਣ ਲੱਗ ਪੈਂਦਾ ਹੈ, ਤੇ ਜੋ ਕੁਝ ਤੇਰੇ ਕੋਲ ਨਹੀਂ ਹੈ ਤੂੰ ਉਹਦੇ ਲਈ ਤੜਫਦਾ ਹੈ। ਇੱਥੋਂ ਤੇਰੇ ਮਨ ਦਾ ਵਿਸਰਾਮ ਜਿਹੜਾ ਹੈ ਉਹ ਹਿਲ ਜਾਂਦਾ ਹੈ, ਉਹ ਉਲਾਰ ਹੋ ਜਾਂਦਾ ਹੈ, ਉਹ ਤੇਰੇ ਟਿਕਾਉ ਨੂੰ, ਤੇਰੇ ਮਨ ਦੇ ਚੈਨ ਨੂੰ ਖੋਹ ਲੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਕਿ ਪਹਿਲਾਂ ਆਪਾਂ ਉਹਦੇ ਪ੍ਰਸਾਦ ਬਾਰੇ ਸੋਚੀਏ ਔਰ ਉਹਦੇ ਪ੍ਰਸਾਦ ਦੇ ਉੱਤੇ, ਉਹਦੀ ਕਿਰਪਾ ਦੇ ਉੱਤੇ ਆਪਣੇ ਆਪ ਨੂੰ ਕੰਸੈਂਟਰੇਟ ਕਰੀਏ।
ਰਾਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਰਮਈਆ ਉਸ ਮਾਲਕ ਦੇ, ਉਹਦੇ ਗੁਣਾਂ ਨੂੰ ਯਾਦ ਕਰ। ਭਾਈ ਤੂੰ ਕਿਵੇਂ ਆਇਆ ਹੈ, ਤੇਰਾ ਮੂਲ ਕੀ ਹੈ, ਦ੍ਰਿਸ਼ਟਮਾਨ ਕੀ ਹੈ, ਤੇਰੇ ਅੰਦਰ ਕੀ ਹੈ, ਤੇਰੇ ਬਾਹਰ ਕੀ ਹੈ। ਇਸ ਚੀਜ਼ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਕਰ, ਤਾਂ ਤੂੰ ਨਾਮ ਅਤੇ ਸਿਮਰਨ ਵੱਲ ਵਧੇਗਾ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਸਭ ਤੋਂ ਪਹਿਲਾਂ ਤੂੰ ਇਹ ਯਾਦ ਕਰ ਕਿ ਜਦੋਂ ਤੂੰ ਗਰਭ ਦੀ ਅਗਨੀ ਵਿੱਚ ਸੀ, ਉਦੋਂ ਤੈਨੂੰ ਕਿਹਨੇ ਬਚਾਇਆ ਸੀ? ਉਦੋਂ ਤੈਨੂੰ ਸਿਮਰਨ ਨੇ ਬਚਾਇਆ ਸੀ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਸਭ ਤੋਂ ਪਹਿਲਾਂ ਇਹ ਯਾਦ ਕਰ ਕਿ ਤੇਰੇ ਸੰਸਾਰ ਵਿੱਚ ਆਉਣ ਦਾ ਕਾਰਨ ਹੀ ਇਹ ਬਣਿਆ ਹੈ, ਤੇਰੇ ਤੇ ਕਿਰਪਾ ਹੋਈ ਹੈ, ਬਖਸ਼ਿਸ਼ ਹੋਈ। ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਫਿਰ ਤੂੰ ਸੰਸਾਰ ਵਿੱਚ ਆ ਗਿਆ ਹੈ, ਸੰਸਾਰ ਵਿੱਚ ਆ ਗਿਆ ਹੈ, ਤੂੰ ਬਾਲਕ ਬਣ ਗਿਆ ਹੈ, ਛੋਟਾ ਬੱਚਾ ਬਣ ਗਿਆ। ਤੇ ਜਿਸ ਵੇਲੇ ਤੂੰ ਛੋਟਾ ਬੱਚਾ ਬਣਿਆ, ਤੂੰ ਕੁਝ ਵੀ ਨਹੀਂ ਸੀ ਕਰ ਸਕਦਾ, ਕੋਈ ਵੀ ਕੰਮ ਕਰਨ ਦੀ ਤੇਰੇ ਕੋਲ ਕਪੈਸਿਟੀ ਨਹੀਂ ਸੀ। ਉਸ ਵੇਲੇ ਤੇਰੇ ਤੇ ਫੇਰ ਬਖਸ਼ਿਸ਼ ਹੋਈ। ਕੀ ਬਖਸ਼ਿਸ਼ ਹੋਈ? ਬਾਰ ਵਿਵਸਥਾ ਤੁਝੈ ਪਿਆਰੇ ਦੂਧ। ਤੈਨੂੰ ਆਉਂਦਿਆਂ ਹੀ ਇਸ ਸੰਸਾਰ ਵਿੱਚ ਮਾਂ ਦਾ ਦੁੱਧ ਮਿਲਿਆ ਹੈ। ਤੇਰੇ ਦੰਦ ਵੀ ਨਹੀਂ ਸਨ, ਤੂੰ ਕੁਝ ਖਾ ਵੀ ਨਹੀਂ ਸੀ ਸਕਦਾ। ਕਿੰਨੀ ਭਾਰੀ ਬਖਸ਼ਿਸ਼ ਹੋਈ ਹੈ ਕਿ ਤੈਨੂੰ ਆਉਂਦਿਆਂ ਹੀ ਦੁੱਧ ਦਾ, ਜੋ ਦੁੱਧ ਰੂਪੀ ਅੰਮ੍ਰਿਤ ਹੈ, ਤੈਨੂੰ ਉਹ ਮਿਲਿਆ ਹੈ। ਪਰ ਜੋਬਨ ਭੋਜਨ ਸੁਖ ਸੂਧ। ਭਾਈ ਤੂੰ ਬਚਪਨ ਤੋਂ ਜਵਾਨ ਹੋ ਗਿਆ ਹੈ, ਤੇਰੇ ਤੇ ਜੋਬਨ ਆ ਗਿਆ ਹੈ, ਔਰ ਤੈਨੂੰ ਕਿੰਨੇ ਭੋਜਨ ਉਸ ਪ੍ਰਭੂ ਨੇ ਬਖਸ਼ ਦਿੱਤੇ ਨੇ, ਤੈਨੂੰ ਕਿੰਨੇ ਸੁੱਖ ਦੇ ਦਿੱਤੇ ਨੇ। ਤੇਰੀ ਇਸ ਸੰਸਾਰ ਵਿੱਚ ਹੋਂਦ ਲਈ ਕਿਤਨੇ ਹੀ ਪ੍ਰਬੰਧ ਉਸਨੇ ਕਰ ਦਿੱਤੇ ਹਨ। ਜੋਬਨ ਤੇ ਗੱਲ ਨਹੀਂ ਮੁੱਕੀ, ਅੱਗੇ ਵੀ ਤੇਰੇ ਨਾਲ ਹੈ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਓ ਬੈਠ ਕੋ ਦੇਨ। ਬਜ਼ੁਰਗ ਹੋ ਗਿਆ ਹੈ, ਤੇਰਾ ਪਰਿਵਾਰ ਹੈ, ਤੈਨੂੰ ਕਹਿੰਦੇ ਹਨ ਆਰਾਮ ਕਰ, ਤੂੰ ਬੈਠ ਜਾ, ਤੈਨੂੰ ਬੈਠਿਆਂ ਹੀ ਸਭ ਕੁਝ ਖਾਣ ਵਾਸਤੇ ਮਿਲੇਗਾ। ਇਹ ਪ੍ਰਬੰਧ ਉਸ ਪ੍ਰਭੂ ਨੇ ਤੇਰੇ ਵਾਸਤੇ ਕੀਤੇ ਨੇ, ਇਹ ਬਖਸ਼ਾਂ ਤੇਰੇ ਤੇ ਹੋਈਆਂ ਨੇ। ਇਸ ਕਰਕੇ ਜੇ ਤੂੰ ਸਿਮਰਨ ਵੱਲ ਵਧਣਾ ਹੈ, ਨਾਮ ਵੱਲ ਵਧਣਾ ਹੈ, ਤਾਂ ਇੱਥੋਂ ਆਪਣੀ ਪੜ੍ਹਾਈ ਸ਼ੁਰੂ ਕਰ ਕਿ ਤੂੰ ਉਸ ਪ੍ਰਭੂ ਦੀਆਂ ਬਖਸ਼ਾਂ ਦਾ ਪਹਿਲੇ ਦਿਨ ਤੋਂ ਹੀ ਪਾਤਰ ਹੈ। ਜਦੋਂ ਤੂੰ ਇਸ ਸੰਸਾਰ ਵਿੱਚ ਨਹੀਂ ਸੀ ਆਇਆ, ਉਸ ਸਮੇਂ ਤੋਂ ਹੀ ਤੂੰ ਉਹਦੀਆਂ ਬਖਸ਼ਾਂ ਦੇ ਨਾਲ ਭਰਪੂਰ ਹੈ। ਉਹਦੀਆਂ ਬਖਸ਼ਾਂ ਦਾ ਉਹਦੇ ਦਾ ਧੰਨਵਾਦ ਕਰਿਆ ਕਰ। ਫਿਰ ਤੈਨੂੰ ਹੋਰ ਕਿੰਨਾ ਕੁਝ ਮਿਲਿਆ ਹੈ? ਸਤਿਗੁਰੂ ਜੀ ਸੁਖਮਨੀ ਵਿੱਚ ਫਰਮਾ ਰਹੇ ਹਨ, ਜੇ ਪ੍ਰਸਾਦ ਧਰ ਉਪਰ ਸੁਖ ਵਸੈ। ਇਸ ਧਰਤੀ ਦੇ ਉੱਤੇ ਮੌਜਾਂ ਕਰ ਰਿਹਾ ਹੈ, ਸੁੱਖ ਵਿੱਚ ਵਸ ਰਿਹਾ ਹੈ। ਜੇ ਪ੍ਰਸਾਦ ਧਰ ਉਪਰ ਸੁਖ ਵਸੈ, ਸੁਤ ਭਰਾਤ ਮੀਤ ਬਨਿਤਾ ਸੰਗ ਹੱਸੇ। ਸੁੱਤ ਪੁੱਤਰ ਨਾਲ ਗੱਲਾਂ ਕਰਦਾ ਹੈ, ਭਰਾਵਾਂ ਨਾਲ ਗੱਲਾਂ ਕਰਦਾ ਹੈ, ਮਿੱਤਰਾਂ ਨਾਲ ਗੱਲਾਂ ਕਰਦਾ ਹੈ, ਆਪਣੀ ਇਸਤਰੀ ਨਾਲ ਗੱਲਾਂ ਕਰਦਾ ਹੈ। ਤੈਨੂੰ ਕਿਤਨਾ ਵੱਡਾ ਸੋਸ਼ਲ ਸਰਕਲ ਮਿਲਿਆ ਹੈ। ਤੇਰੇ ਮਨ ਦੀਆਂ ਜੋ ਪੀੜਾਂ ਹਨ ਉਹਨਾਂ ਨੂੰ ਸਾਂਝਾ ਕਰਨ ਵਾਸਤੇ ਪ੍ਰਭੂ ਨੇ ਕਿਤਨੇ ਪ੍ਰਬੰਧ ਕੀਤੇ ਨੇ, ਜ਼ਰਾ ਇਹਦੇ ਬਾਰੇ ਸੋਚਿਆ ਕਰ, ਉਹਦੇ ਪ੍ਰਸਾਦ ਬਾਰੇ ਸੋਚਿਆ ਕਰ, ਉਹਦੀ ਕਿਰਪਾ ਬਾਰੇ ਸੋਚਿਆ ਕਰ। ਜੇ ਪ੍ਰਸਾਦ ਪੀਵੇ ਸੀਤਲ ਜਲਾ, ਭਾਈ ਠੰਡਾ ਪਾਣੀ ਪੀਂਦਾ ਹੈ, ਸਾਫ਼ ਪਾਣੀ ਪੀਂਦਾ ਹੈ। ਬਹੁਤ ਦੁਨੀਆ ਹੈ ਜਿਸ ਨੂੰ ਸ਼ੁੱਧ ਪਾਣੀ ਨਹੀਂ ਮਿਲਦਾ। ਤੇਰੇ ਕੋਲ ਰੈਫਰੀਜਰੇਟਰ ਹਨ, ਤੇਰੇ ਕੋਲ ਹੋਰ ਬੜੇ ਪ੍ਰਬੰਧ ਹਨ। ਇਹ ਸੋਚਿਆ ਕਰ ਕਿ ਇਹ ਬਖਸ਼ਿਸ਼ਾਂ ਉਸੇ ਨੇ ਕੀਤੀਆਂ, ਉਹਦੀ ਕਿਰਪਾ ਦੇ ਨਾਲ ਤੂੰ ਠੰਡਾ ਜਲ ਪੀ ਰਿਹਾ ਹੈ, ਸੀਤਲ ਜਲ ਪੀ ਰਿਹਾ ਹੈ। ਜਿਸ ਵੇਲੇ ਤੈਨੂੰ ਤ੍ਰਿਖਾ ਵਿਆਪਦੀ ਹੈ, ਪਿਆਸ ਲੱਗਦੀ ਹੈ, ਉਸ ਵੇਲੇ ਤੂੰ ਮੰਗਦਾ ਹੈ ਕਿ ਠੰਡਾ ਪਾਣੀ ਚਾਹੀਦਾ। ਉਹਦਾ ਪ੍ਰਬੰਧ ਪ੍ਰਭੂ ਨੇ ਕੀਤਾ ਹੈ। ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੀਤਲ ਤਾਂ ਕੀ, ਜਿਹੜਾ ਜਲ ਹੈ ਤੈਨੂੰ ਉਹਨੇ ਜਲ ਬਖਸ਼ਿਆ। ਜੇ ਇਹ ਜਲ ਨਾ ਹੁੰਦਾ ਤਾਂ ਤੇਰੀ ਕੋਈ ਹੋਂਦ ਨਹੀਂ ਸੀ। ਇਹ ਜਲ ਦੀ ਬਖਸ਼ਿਸ਼ ਉਸਨੇ ਕੀਤੀ ਹੈ। ਜੇ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਉਹ ਭਾਈ ਦੇਖ, ਨਜ਼ਰ ਮਾਰ, ਤੇਰੇ ਤੇ ਕੀ ਪ੍ਰਸਾਦ ਹੋਇਆ ਹੈ, ਕੀ ਕਿਰਪਾ ਹੋਈ। ਸੁਖਦਾਈ, ਸੁਖ ਦੇਣ ਵਾਲੀ। ਸੁਖ ਦੇਣ ਵਾਲੀ ਕੌਣ? ਪਵਨ, ਹਵਾ। ਹਵਾ ਦੇ ਨਾਲ ਤੂੰ ਜੀ ਰਿਹਾ ਹੈ। ਜੇ ਇਹ ਹਵਾ ਨਾ ਹੋਵੇ ਤੂੰ ਇੱਕ ਮਿੰਟ ਵੀ ਨਹੀਂ ਜੀ ਸਕਦਾ। ਸੁਖਦਾਈ ਪਵਨ ਪਾਵਕ, ਪਾਵਕ ਤੈਨੂੰ ਅਗਨੀ ਦਿੱਤੀ ਹੈ, ਇਸ ਸੰਸਾਰ ਨੂੰ ਐਨਰਜੀ ਬਖਸ਼ ਦਿੱਤੀ ਹੈ। ਭਾਈ ਤੈਨੂੰ ਇਹ ਉਸਨੇ ਬਖਸ਼ੀ ਹੈ, ਤੂੰ ਚੀਜ਼ਾਂ ਬਣਾ ਬਣਾ ਕੇ ਚੁੱਲ੍ਹੇ ਤਪਾ ਤਪਾ ਕੇ ਖਾਈ ਜਾ ਰਿਹਾ ਹੈ। ਕਦੀ ਸੋਚਿਆ ਹੀ ਕਿ ਜੇ ਉਹ ਇਹ ਅਗਨੀ ਨਾ ਦਿੰਦਾ, ਜੇ ਇਹ ਪਾਵਕ ਨਾ ਦਿੰਦਾ, ਤੇ ਫਿਰ ਤੂੰ ਕੀ ਕਰਦਾ? ਸੁਖਦਾਈ ਪਵਨ ਪਾਵਕ ਅਮੁੱਲਾ, ਜੇ ਪ੍ਰਸਾਦ ਭੋਗੇ ਨਿਤ ਸਭ ਰਸਾ, ਸਗਲ ਸਮਗਰੀ ਸੰਗ ਸਾਥ ਬਸਾ। ਸਾਰੇ ਹੀ ਤੂੰ ਸਵਾਦ ਮਾਣ ਰਿਹਾ ਹੈ। ਸਭ ਰਸ ਮਿੱਠੇ ਮੰਨੀਐ ਸੁਣੀਐ ਸਾਲੋਣੇ, ਖਟ ਤਰਸ ਤੁਸੀ ਮੁਖ ਬੋਲਣਾ ਮਾਰਨ ਨਾਦ ਕੀਏ। ਛੱਤੀ ਅੰਮ੍ਰਿਤ ਭਾਉ ਏਕ ਜਿਸ ਕੋ ਨਦਰ ਕਰੇ, ਬਾਬਾ ਹੋਰ ਖਾਂ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੇ ਵਿਕਾਰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ੍ਰੀ ਰਾਗ ਵਿੱਚ ਫਰਮਾਨ ਹੈ ਕਿ ਭਾਈ ਤੇਰੇ ਖਾਣ ਵਾਸਤੇ ਖੱਟੇ ਵੀ ਹਨ, ਮਿੱਠੇ ਵੀ ਹਨ, ਹਰ ਪ੍ਰਕਾਰ ਦੇ ਪਦਾਰਥਾਂ ਦਾ ਤੂੰ ਆਨੰਦ ਮਾਣ ਰਿਹਾ ਹੈ। ਤੇਰੇ ਤੇ ਉਸ ਪ੍ਰਭੂ ਦੇ ਅਨੇਕਾਂ ਹੀ ਰਸ ਸਵਾਦ ਤੇਰੇ ਭੋਗ ਵਾਸਤੇ, ਤੇਰੇ ਮਾਣਨ ਵਾਸਤੇ, ਤੇਰੇ ਸਵਾਦਾਂ ਦੀ ਜਿੰਨੀ ਵੀ ਭੁੱਖ ਹੈ ਉਸ ਪ੍ਰਭੂ ਨੇ ਪੂਰੀ ਕੀਤੀ ਹੋਈ ਹੈ। ਸਗਲ ਸਮੱਗਰੀ, ਜਿਤਨੀ ਵੀ ਸਮੱਗਰੀ ਤੂੰ ਇਕੱਠੀ ਕਰੀ ਫਿਰਦਾ ਹੈ ਜੀਵਨ ਦੇ ਵਾਸਤੇ, ਇਹ ਸਾਰੀ ਤੈਨੂੰ ਉਸਨੇ ਦਿੱਤੀ ਹੈ। ਇਹ ਸੋਚਿਆ ਕਰ ਭਾਈ, ਕਦੀ ਸੋਚਿਆ ਹੀ? ਸੁਖਮਨੀ ਸਾਨੂੰ ਦੱਸ ਰਿਹਾ ਕਿ ਭਾਈ ਸੋਚੋ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਉਹ ਭਾਈ ਤੈਨੂੰ ਹੱਥ ਦਿੱਤੇ ਹਨ, ਹੱਥ ਦਿੱਤੇ ਹਨ ਤੇ ਤੈਨੂੰ ਹੱਥ ਮਿਲੇ ਹੋਏ। ਇਹਨਾਂ ਹੱਥਾਂ ਦੇ ਨਾਲ ਤੂੰ ਕਿਤਨੀਆਂ ਇਸ ਜੀਵਨ ਦੇ ਵਿੱਚ ਮੌਜਾਂ ਮਾਣ ਰਿਹਾ ਹੈ। ਹਸਤ ਪਾਵ ਤੈਨੂੰ ਪੈਰ ਦਿੱਤੇ ਹਨ, ਕਰਨ ਤੈਨੂੰ ਕੰਨ ਦਿੱਤੇ ਹਨ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ। ਤੈਨੂੰ ਨੇਤਰ ਬਖਸ਼ੇ ਹਨ, ਅੱਖਾਂ ਬਖਸ਼ੀਆਂ, ਤੈਨੂੰ ਰਸਨਾ ਬਖਸ਼ੀ ਹੈ, ਜੀਭ ਬਖਸ਼ੀ ਹੈ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਕਦੀ ਸੋਚਿਆ ਕਰ ਭਾਈ, ਇਹ ਉਹਦੀਆਂ ਬਖਸ਼ਿਸ਼ਾਂ ਨੇ, ਮੈਂ ਉਹਦੇ ਨਾਲ ਜੁੜਾਂ ਜਿਹਨੇ ਮੈਨੂੰ ਇੰਨਾ ਕੁਝ ਦਿੱਤਾ ਹੈ। ਸਾਨੂੰ ਕੋਈ ਛੋਟਾ ਜਿਹਾ ਗਿਫਟ ਦੇ ਦਿੰਦਾ ਹੈ, ਪ੍ਰੈਜ਼ੈਂਟ ਦੇ ਦਿੰਦਾ ਹੈ, ਅਸੀਂ ਬੜੇ ਹੀ ਖੁਸ਼ ਹੁੰਦੇ ਹਾਂ, ਉਹਦੇ ਧੰਨਵਾਦੀ ਹੁੰਦੇ। ਪਰ ਪ੍ਰਭੂ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਹਨ, ਜਿਹੜਾ ਉਸ ਦਾ ਪ੍ਰਸਾਦ ਹੈ, ਉਹ ਜੋ ਸਾਨੂੰ ਮਿਲਿਆ ਹੈ, ਉਹਦੇ ਬਾਰੇ ਅਸੀਂ ਕਦੀ ਵੀ ਸੋਚਦੇ ਨਹੀਂ। ਸੁਖਮਨੀ ਸਾਨੂੰ ਕਹਿੰਦੀ ਹੈ ਕਿ ਉਹਦੇ ਉੱਤੇ ਸੋਚੋ, ਉਹਦੇ ਤੇ ਆਪਣੇ ਮਨ ਨੂੰ ਟਿਕਾਓ। ਐਸੇ ਦੋਖ ਮੂੜ ਅੰਧ ਵਿਆਪੈ, ਨਾਨਕ ਕਾਢ ਲਿਓ ਪ੍ਰਭ ਆਪੇ। ਹੇ ਸਤਿਗੁਰੂ ਜੀ, ਮੈਂ ਮੂਰਖ ਹਾਂ, ਮੂੜਾ ਹਾਂ, ਅੰਨਾ ਹਾਂ, ਮੈਨੂੰ ਗਿਆਨ ਨਹੀਂ ਹੈ, ਮੈਂ ਹੋਰ ਪਾਸੇ ਪਿਆ ਹੋਇਆ, ਇਹਨਾਂ ਚੀਜ਼ਾਂ ਵੱਲ ਮੈਂ ਕਦੇ ਧਿਆਨ ਹੀ ਨਹੀਂ ਦਿੰਦਾ, ਇਸ ਕਰਕੇ ਮੈਂ ਦੁੱਖਾਂ ਦਾ ਸ਼ਿਕਾਰ ਹੋ ਗਿਆ ਹਾਂ, ਇਸ ਕਰਕੇ ਮੇਰੇ ਮਨ ਦਾ ਵਿਸਰਾਮ ਚਲ ਗਿਆ। ਭਗਤ ਜਨਾ ਕੈ ਮਨ ਵਿਸਰਾਮ, ਭਗਤ ਬਣ, ਤੇਰਾ ਇਹ ਵਿਸਰਾਮ ਜਿਹੜਾ ਹੈ ਇਹ ਤਾਂ ਟਿਕਾ ਵਿੱਚ ਆਏਗਾ, ਇਹ ਤਾਂ ਟਿਕੇ। ਐਸੇ ਦੋਖ ਮੂੜ ਅੰਧ ਵਿਆਪੇ। ਭਾਈ ਹਿੱਲ ਗਿਆ ਹੈ, ਤੂੰ ਪ੍ਰਸਾਦ ਵੱਲ ਧਿਆਨ ਨਹੀਂ ਕੀਤਾ, ਤੇ ਫਿਰ ਸਤਿਗੁਰੂ ਦੇ ਅੱਗੇ ਅਰਦਾਸ ਕਰ, ਪ੍ਰਭੂ ਦੇ ਅੱਗੇ ਅਰਦਾਸ ਕਰ। ਕੀ ਕਹਿ? ਨਾਨਕ ਕਾਢ ਲਿਓ ਪ੍ਰਭ ਆਪੇ। ਹੇ ਪ੍ਰਭੂ, ਮੈਨੂੰ ਬਚਾ ਲਓ, ਮੈਨੂੰ ਰੱਖ ਲਓ, ਮੈਨੂੰ ਸਮਝ ਨਹੀਂ ਆਉਂਦੀ, ਮੈਂ ਪੁੱਠੇ ਪਾਸੇ ਪੈ ਗਿਆ ਹਾਂ, ਮੈਂ ਤੁਹਾਡੇ ਪ੍ਰਸਾਦ ਨੂੰ ਭੁੱਲ ਗਿਆ ਹਾਂ, ਤੁਹਾਡੀ ਕਿਰਪਾ ਨੂੰ ਭੁੱਲ ਗਿਆ ਹਾਂ। ਸੁਖਮਨੀ ਸਾਨੂੰ ਇਹ ਸਮਝਾਉਂਦੀ ਹੈ ਕਿ ਉਸ ਪ੍ਰਭੂ ਨੂੰ ਯਾਦ ਕਰੋ। ਹੋਰ ਸੰਸਾਰ ਦੀਆਂ ਜੋ ਚੀਜ਼ਾਂ ਹਨ ਉਹਨਾਂ ਨੂੰ ਲੋੜ ਅਨੁਸਾਰ ਵਰਤੋ, ਪਰ ਉਹਨਾਂ ਨਾਲ ਪ੍ਰੀਤ ਨਾ ਪਾਓ। ਆਦਿ ਅੰਤ ਜੋ ਰਾਖਣ ਹਾਰ, ਤਿਸ ਸਿਉ ਪ੍ਰੀਤ ਨਾ ਕਰੈ ਗਵਾਰ। ਉਹ ਮੂਰਖ, ਜਿਹਨੇ ਤੈਨੂੰ ਆਦਿ ਵਿੱਚ ਰੱਖਿਆ ਸੀ, ਜਿਹਨੇ ਅੰਤ ਤੱਕ ਤੇਰਾ ਸਾਥ ਦੇਣਾ ਹੈ, ਤੂੰ ਉਹਨੂੰ ਛੱਡ ਦਿੱਤਾ ਹੈ, ਚੀਜ਼ਾਂ ਦੇ ਮਗਰ ਪੈ ਗਿਆ ਹੈ। ਹੇ ਗਵਾਰ, ਹੇ ਮੂਰਖ, ਇਸ ਪਾਸਿਓਂ ਹਟ, ਉਹਦੇ ਪ੍ਰਸਾਦ ਨਾਲ, ਉਹਦੀ ਕਿਰਪਾ ਦੇ ਨਾਲ ਜੁੜ, ਉਹਦੀ ਕਿਰਪਾ ਨੂੰ ਸਮਝਣ ਦੀ ਕੋਸ਼ਿਸ਼ ਕਰ। ਜਾਂ ਕੀ ਸੇਵਾ ਨਵ ਨਿਧ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਲਾਵੈ। ਉਹਦੀ ਸੇਵਾ ਕਰ, ਉਹਦੀ ਸੇਵਾ ਤੋਂ ਤੈਨੂੰ ਨਵ ਨਿਧ, ਨੌ ਖਜ਼ਾਨੇ, ਸਾਰੀਆਂ ਦੌਲਤਾਂ ਪ੍ਰਾਪਤ ਹੋਣਗੀਆਂ। ਜੋ ਕੁਝ ਤੈਨੂੰ ਪ੍ਰਾਪਤ ਹੋਇਆ ਹੈ ਉਹ ਉਹਨੇ ਦਿੱਤਾ ਹੈ, ਇਹ ਵੀ ਯਾਦ ਰੱਖ ਅਤੇ ਉਹਦੀ ਹੋਰ ਸੇਵਾ ਵੀ ਕਰ। ਜੇ ਸੇਵਾ ਕਰੇਗਾ ਤਾਂ ਉਹਦੀ ਹੋਰ ਕਿਰਪਾ ਹੋਏਗੀ, ਉਹਦਾ ਹੋਰ ਪ੍ਰਸਾਦ ਤੈਨੂੰ ਮਿਲੇਗਾ। ਪਰ ਤੂੰ ਮੂੜ ਹੈ, ਤੂੰ ਇਸ ਪਾਸੇ ਆਪਣਾ ਮਨ ਲਾਉਂਦਾ ਨਹੀਂ। ਤਾਂ ਸਿਉ ਮੂੜਾ ਮਨ ਨਹੀਂ ਲਾਵੇ। ਭਾਈ ਤੂੰ ਆਪਣੇ ਆਪ ਨੂੰ ਮਨੁੱਖ ਕਹਿੰਦਾ ਹੈ, ਪਰ ਤੇਰੇ ਮਨੁੱਖਾਂ ਵਾਲੇ ਕੰਮ ਨੇ, ਤੇਰੀ ਆਦਤਾਂ ਪਸ਼ੂਆਂ ਵਾਲੀਆਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਮੈਂ ਮਨੁੱਖ ਹਾਂ, ਬੜੇ ਮਾਣ ਨਾਲ ਕਹਿੰਦਾ ਹੈ ਕਿ ਸਾਰੀ ਸ੍ਰਿਸ਼ਟੀ ਵਿੱਚੋਂ ਮੈਂ ਸੁਪਰੀਮ। ਮਹਾਰਾਜ ਕਹਿੰਦੇ ਨੇ ਕਿ ਤੂੰ ਭਾਈ ਮਾਨਸ ਤੇ ਹੈ, ਕਰਤੂਤ ਪਸ਼ੂ ਕੀ, ਪਰ ਤੇਰੇ ਕੰਮ ਪਸ਼ੂਆਂ ਵਾਲੇ ਨੇ। ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ। ਦਿਨ ਰਾਤ ਲੋਕਾਂ ਦੇ ਵਿੱਚ ਵਿਖਾਵਾ ਕਰਦਾ ਹੈ ਕਿ ਮੈਂ ਬਹੁਤ ਚੰਗਾ ਹਾਂ, ਬਹੁਤ ਸਿਮਰਨ ਕਰਨ ਵਾਲਾ ਹਾਂ। ਵਿਖਾਵਾ ਨਾ ਕਰ, ਸੱਚੇ ਦਿਲੋਂ ਸਿਮਰਨ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਬਾਹਰ ਪੇਖ ਅੰਤਰ ਮਲ ਮਾਇਆ, ਛਪਸ ਨਹੀਂ ਕਛ ਕਰੇ ਛਪਾਇਆ। ਅੰਦਰ ਤੇਰੇ ਮੈਲ ਹੈ, ਬਾਹਰੋਂ ਤੂੰ ਭੇਖ ਬਣਾਉਂਦਾ ਹੈ। ਮਨ ਤੇਰਾ ਹੈ ਉਹ ਮਾਇਆ ਦੇ ਪਿੱਛੇ ਭਟਕਦਾ ਹੈ, ਪਰ ਤੂੰ ਕਹਿੰਦਾ ਹੈ ਮੈਂ ਸੁੱਚਾ ਮਨੁੱਖ ਹਾਂ। ਇਹ ਜੀਵਨ ਜਿਹੜਾ ਹੈ ਭਾਈ, ਇਸ ਨੂੰ ਛੱਡ ਦੇ, ਕਿਉਂਕਿ ਇਹ ਛੁਪਣਾ ਨਹੀਂ, ਉਹ ਸਭ ਕੁਝ ਜਾਣਦਾ ਹੈ। ਇਸ ਕਰਕੇ ਸੁਖਮਨੀ ਸਾਨੂੰ ਇਹ ਸਮਝਾ ਰਹੀ ਹੈ ਕਿ ਭਾਈ ਉਸ ਪ੍ਰਭੂ ਦੇ ਪ੍ਰਸਾਦ ਉੱਤੇ ਜਿਹੜੀ ਬਖਸ਼ਿਸ਼ਾਂ ਉਹਨੇ ਕੀਤੀਆਂ ਨੇ, ਉਹਦੇ ਲਈ ਉਹਦਾ ਧੰਨਵਾਦ ਕਰੋ।
ਉਹਦੀ ਹੋਰ ਸੇਵਾ ਕਰੋ, ਤੁਹਾਡੇ ਤੇ ਹੋਰ ਮਿਹਰਾਂ ਹੋਣ, ਤੁਹਾਡੇ ਤੇ ਹੋਰ ਬਖਸ਼ਿਸ਼ਾਂ ਹੋਣ। ਸੁਖਮਨੀ ਦੀਆਂ ਇਹ ਲਾਈਨਾਂ ਅਸੀਂ ਰੋਜ਼ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ ਹਨ ਕਿ ਆਓ ਇਹਨਾਂ ਸਤਰਾਂ ਦੇ ਦੁਆਰਾ, ਇਹਨਾਂ ਤੁਕਾਂ ਦੇ ਦੁਆਰਾ ਅਸੀਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜੀਏ ਅਤੇ ਨਾਲ ਹੀ ਉਹਦੇ ਪ੍ਰਸਾਦ ਵਾਸਤੇ, ਉਹਦੀ ਕਿਰਪਾ ਵਾਸਤੇ ਉਹਦਾ ਧੰਨਵਾਦ ਕਰੀਏ ਅਤੇ ਨਾਲ ਹੀ ਉਹਦੇ ਕੋਲੋਂ ਅਰਦਾਸ ਕਰਕੇ ਹੋਰ ਕਿਰਪਾ ਦੀ ਮੰਗ ਕਰੀਏ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਉਹਦੇ ਕੋਲੋਂ ਕਿਰਪਾ ਮੰਗੋ, ਬਖਸ਼ਿਸ਼ ਮੰਗੋ, ਉਹਦੀ ਇਸ ਕਿਰਪਾ ਦੇ ਵਿੱਚ ਸਾਰੇ ਸੁੱਖ ਹਨ। ਇਸ ਕਰਕੇ ਤੇਰਾ ਸਿਮਰਨ ਭਾਈ ਇੱਥੋਂ ਸ਼ੁਰੂ ਹੋਏਗਾ। ਤੈਨੂੰ ਨਾਮ ਸਿਮਰਨ ਦੀ ਜਾਚ ਨਹੀਂ ਆਉਂਦੀ, ਬੜਾ ਸੌਖਾ ਰਾਹ ਹੈ, ਕੋਈ ਔਖਾ ਨਹੀਂ ਹੈ। ਇੱਕ ਤਾਂ ਉਹਦਾ ਧੰਨਵਾਦ ਕਰੀ ਚੱਲ ਕਿ ਹੇ ਪ੍ਰਭੂ, ਤੁਸੀਂ ਬਹੁਤ ਕੁਛ ਦੇ ਦਿੱਤਾ ਹੈ, ਤੁਸੀਂ ਮੈਨੂੰ ਜੀਵਨ ਦਿੱਤਾ, ਤੁਸੀਂ ਸਾਰੀਆਂ ਚੀਜ਼ਾਂ ਦਿੱਤੀਆਂ, ਸਾਰੇ ਸੁੱਖ ਦਿੱਤੇ, ਬਹੁਤ ਕੁਛ ਦੇ ਦਿੱਤਾ ਹੈ। ਮੈਂ ਨਿਮਾਣਾ ਹਾਂ, ਮੈਨੂੰ ਅਕਲ ਨਹੀਂ, ਮੈਂ ਮੂਰਖ ਹਾਂ, ਮੇਰੀ ਮੂਰਖਤਾ ਨੂੰ ਬਖਸ਼ ਦਿਓ ਅਤੇ ਮੇਰੇ ਤੇ ਕਿਰਪਾ ਕਰੋ। ਮੇਰੇ ਤੇ ਇਹ ਕਿਰਪਾ ਦੀ ਵਰਖਾ ਜਿਹੜੀ ਹੈ ਇਹ ਤੁਹਾਡੀ ਜਾਰੀ ਰਵੇ, ਇਹ ਮੇਰੀ ਅਰਦਾਸ ਹੈ। ਸਾਧ ਸੰਗਤ, ਸਤਿਗੁਰੂ ਜੀ ਨੇ ਜੋ ਸੁਖਮਨੀ ਵਿੱਚ ਸਾਨੂੰ ਉਪਦੇਸ਼ ਦਿੱਤੇ ਹਨ ਉਹ ਸਾਰੇ ਸੁੱਖਾਂ ਦਾ ਇੱਕ ਸੋਮਾ। ਕੋਈ ਵੀ ਕਲਪਨਾ ਵੀ ਤੁਹਾਡੀ ਚੀਜ਼ ਆਉਂਦੀ ਹੈ ਔਰ ਸੱਚਾ ਸੁੱਖ ਜਿਹੜਾ ਹੈ ਉਹ ਨਾਮ ਦਾ ਸੁੱਖ ਸਤਿਗੁਰੂ ਨੇ ਦੱਸਿਆ, ਜਿਹਦੇ ਨਾਲ ਸਾਰੇ ਹੀ ਕਲੇਸ਼, ਸਾਰੇ ਹੀ ਦੁੱਖ, ਸਾਰੇ ਹੀ ਕਸ਼ਟ ਸਾਡੇ ਖਤਮ ਹੋਣੇ ਨੇ। ਇਸ ਕਰਕੇ ਅਸੀਂ ਉਸ ਪ੍ਰਭੂ ਦੇ ਨਾਲ ਜੁੜੀਏ, ਰੋਜ਼ ਗਾਇਨ ਕਰੀਏ, ਰੋਜ਼ ਸੁਖਮਨੀ ਦਾ ਪਾਠ ਕਰੀਏ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਸਤਿਗੁਰੂ ਦੀ ਬਖਸ਼ਿਸ਼ ਹੋਵੇ, ਕਿਰਪਾ ਹੋਵੇ, ਸਾਡੇ ਮਨ ਨੂੰ ਵਿਸਰਾਮ ਆ ਜਾਏ, ਅਸੀਂ ਨਾਮ ਨਾਲ ਜੁੜ ਕੇ ਉਸ ਦੇ ਭਗਤ ਬਣ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।